ਉਹ ਤੇਰੀ ਉਹ ਭੈਣ ਨੂੰ ਤੇਰੀ ਨੂੰ, ਇਹ ਤਾਂ ਰਾਹ ਭਾਲਦੀ ਐ। ਉਹ ਤੇਰੀ ਉਹ ਭੈਣ ਨੂੰ ਤੇਰੀ ਨੂੰ, ਇਹ ਤਾਂ ਰਾਹ ਭਾਲਦੀ ਐ। ਦੋਸਤੋ, ਗੱਡੀ ਦਾ ਨਾਮ ਹੈਗਾ ਅਮੀਰਾ ਔਰ ਅਮੀਰਾ ਦਾ ਅਰੇਬਿਕ ਦੇ ਵਿੱਚ ਮਤਲਬ ਹੁੰਦਾ ਪ੍ਰਿੰਸੈਸ। ਵਾਕਈ ਬੜੀ ਸੋਹਣੀ, ਬੜੀ ਫਾਸਟ ਤੇ ਬੜੀ ਕੂਲ ਪ੍ਰਿੰਸੈਸ ਹੈ। ਇਹਦੀ ਕੀਮਤ ਹੈਗੀ ਹੈ 3.2 ਕਰੋੜ ਐਕਸ ਸ਼ੋਰੂਮ, ਬਹੁਤ ਹੀ ਮਹਿੰਗੀ ਹੈ। ਇਹਨੇ ਦੇ ਵਿੱਚ ਪੰਜ ਫੋਰਚੂਨਰ ਆ ਜਾਣਗੀਆਂ ਆਰਾਮ ਨਾਲ, ਉਹ ਵੀ ਲੈਜੈਂਡਰ। ਇਹਦੇ ਵਿੱਚ ਤੁਹਾਨੂੰ 3.5 ਲੀਟਰ ਦਾ V6 super charge petrol engine ਮਿਲਦਾ ਹੈ, ਜੋ ਕਿ ਬਹੁਤ ਹੀ ਫਾਸਟ ਹੈ। 400 HP ਦੀ ਪਾਵਰ ਜਨਰੇਟ ਕਰਦਾ ਹੈ ਤੇ 420 NM ਦਾ ਟਾਰਕ ਇਹਦੇ ਵਿੱਚ ਮਿਲਦਾ ਹੈ। 0 ਟੂ 100 ਇਹ ਗੱਡੀ 4 ਸੈਕਿੰਡਸ ਦੇ ਵਿੱਚ ਕਰ ਲੈਂਦੀ ਹੈ। ਬਈ ਸਵਾਲ ਹੁਣ ਇਹ ਹੈ ਕਿ ਇਹ ਗੱਡੀ ਖਾਸ ਕਿਉਂ ਹੈ? ਖਾਸ ਇਸ ਲਈ ਹੈ ਕਿਉਂਕਿ ਇਹ ਲੋਟਸ ਦੀ ਲਾਸਟ ਆਈਸ ਕਾਰ ਹੋਏਗੀ, ਯਾਨੀ ਕਿ ਇੰਟਰਨਲ ਕੰਬਸ਼ਨ ਇੰਜਨ ਵਾਲੀ ਗੱਡੀ, ਕਿਉਂਕਿ ਹੁਣ ਤੱਕ ਲੋਟਸ ਆਪਣੀਆਂ ਸਾਰੀਆਂ ਗੱਡੀਆਂ ਨੂੰ ਇਲੈਕਟ੍ਰਿਕ ਕਰ ਚੁੱਕਿਆ ਹੈ। ਇੰਡੀਆ ਦੇ ਵਿੱਚ ਉਹਨਾਂ ਦੀ ਇਲੈਕਟ੍ਰੇ ਲਾਂਚ ਹੋਈ ਸੀ, ਪਿੱਛੇ ਜੇ ਅਮਾਇਆ ਲਾਂਚ ਹੋਈ ਹੈ, ਇਹ ਦੋਨੋਂ ਇਲੈਕਟ੍ਰਿਕ ਨੇ, ਲੇਕਿਨ ਆਹ ਜਿਹੜੀ ਗੱਡੀ ਹੈ, ਇਹਦੇ ਵਿੱਚ ਇਹਨਾਂ ਨੇ ਇੰਜਨ ਦਿੱਤਾ ਹੋਇਆ ਵਾ। ਦੋਸਤੋ, ਅਮੀਰਾ ਜਿਹੜੀ ਹੈਗੀ ਹੈ, ਮਿਡ ਇੰਜਨ ਲੇਆਊਟ ਦੇ ਵਿੱਚ ਡਿਜ਼ਾਈਨ ਕੀਤੀ ਗਈ ਹੈ। ਆਜੋ ਤੁਹਾਨੂੰ ਇਹਦਾ ਇੰਜਨ ਦਿਖਾ ਦਿੰਨਾ। ਪਿੱਛੇ, ਪਿੱਛੇ ਤਾਂ ਨਹੀਂ, ਸੈਂਟਰ ਦੇ ਵਿੱਚ ਲੱਗਿਆ ਹੋਇਆ ਹੈ, ਯਾਨੀ ਕਿ ਮਿਡ ਦੇ ਵਿੱਚ ਪਲੇਸ ਕੀਤਾ ਹੈ। ਦੇਖੋ, ਗੱਡੀ ਦੇ ਵਿੱਚ ਛੋਟਾ ਜਿਹਾ ਬੂਟ ਸਪੇਸ ਵੀ ਮਿਲਦਾ ਹੈ, ਦੋ ਛੋਟੇ ਛੋਟੇ ਬੈਗ ਆ ਸਕਦੇ ਨੇ। 151 ਲੀਟਰ ਦਾ ਬੂਟ ਸਪੇਸ ਹੈ। ਬਹੁਤ ਜ਼ਿਆਦਾ ਸਮਾਨ ਤਾਂ ਨਹੀਂ ਰੱਖ ਪਾਓਗੇ, ਲੇਕਿਨ ਥੋੜਾ ਬਹੁਤ ਸਮਾਨ ਇਹਦੇ ਵਿੱਚ ਰੱਖਿਆ ਜਾ ਸਕਦਾ। ਬਈ ਗੱਡੀ ਚੱਲਣ 'ਚ ਬਹੁਤ ਕਮਾਲ ਦੀ ਹੈ, ਤੁਸੀਂ ਦੇਖਿਆ ਹੀ, ਕਿਆ ਹੈਂਡਲਿੰਗ ਹੈ ਇਹਦੀ, ਕਿਆ ਕੰਟਰੋਲ ਹੈ। ਰੋਡ ਤੇ ਐ ਚਿਪਕ ਕੇ ਬਿਛ ਕੇ ਚੱਲਦੀ ਹੈ, ਮਤਲਬ ਬਹੁਤ ਹੀ ਵਧੀਆ ਫੀਲਿੰਗ ਆਉਂਦੀ ਹੈ। ਜੇ ਤੁਸੀਂ ਸਪੋਰਟਸ ਕਾਰ ਨੂੰ ਸਮਝਦੇ ਹੋ ਜਾਂ ਸੁਪਰ ਕਾਰ ਨੂੰ ਸਮਝਦੇ ਹੋ, ਇੱਕ ਵਾਰੀ ਗੱਡੀ ਚਲਾ ਕੇ ਦੇਖੋਗੇ ਨਾ, ਤੁਹਾਨੂੰ ਫੀਲ ਆਏਗਾ ਕਮਾਲ ਦਾ। ਇਹਦੇ ਵਿੱਚ ਤੁਹਾਨੂੰ 6 ਸਪੀਡ ਆਟੋਮੈਟਿਕ ਮਿਲਦਾ ਹੈ ਤੇ ਨਾਲ ਦੀ ਨਾਲ ਇਹਦੇ ਵਿੱਚ ਤੁਹਾਨੂੰ 6 ਸਪੀਡ ਮੈਨੂਅਲ ਵੀ ਮਿਲਦਾ ਹੈ। ਗੱਡੀ ਵੀਰ ਜੀ ਬਹੁਤ ਕਮਾਲ ਦੀ ਹੈ, ਮੈਂ ਕਹਿ ਰਿਹਾ ਚਲਾ ਕੇ ਇੱਕ ਵਾਰੀ ਦੇਖੋ। ਮੈਂ ਗੱਡੀ ਦੀ ਜਿੰਨੀ ਵੀ ਤਾਰੀਫ ਕਰਦਾ ਨਾ, ਅੰਦਰੋਂ ਉਨੀ ਘੱਟ ਹੈ। ਤੁਸੀਂ ਆਪ ਹੀ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਕਿਆ ਲੁੱਕ ਐਂਡ ਫੀਲ ਹੈ ਯਾਰ, ਸੀਟਾਂ ਬੜੀਆਂ ਕੰਫਰਟੇਬਲ ਨੇ, ਕਾਫੀ ਅੱਛਾ ਲੁੱਕ ਐਂਡ ਫੀਲ ਹੈ ਪੂਰੇ ਕੈਬਿਨ ਦਾ। ਸੈਂਟਰ ਕੰਸੋਲ ਦੇਖ ਲਓ, ਬੜਾ ਪਤਲਾ ਜਿਹਾ ਸੈਂਟਰ ਕੰਸੋਲ ਹੈ। ਇੱਥੇ ਸਵਿਚ ਦਿੱਤਾ ਗਿਆ, ਇਹਨੂੰ ਓਪਨ ਕਰਕੇ ਤੁਸੀਂ ਇੱਥੋਂ ਦੇ ਨਹੀਂ ਪ੍ਰੈਸ ਕਰੋਗੇ ਤਾਂ ਇੱਥੋਂ ਇੰਜਨ ਸਟਾਰਟ ਹੋ ਜਾਏਗਾ।